ਦਿੱਲੀ ਦੇ ਵਿੱਚ ਸਿੱਖ ਨੌਜਵਾਨਾਂ ਦੇ ਨਾਲ ਕੁੱਟਮਾਰ ਦਾ ਮਾਮਲਾ। ਦਿੱਲੀ ਦੀ ਸਰੋਜਨੀ ਮਾਰਕੀਟ ਦੇ ਵਿੱਚ ਦਰਅਸਲ ਝਗੜਾ ਹੋਇਆ। ਦੋ ਸਿੱਖ ਭਰਾਵਾਂ ਦੀ ਪੱਗ ਉਤਾਰਨ ਦੇ ਇਲਜ਼ਾਮ ਨੇ। ਪੰਜਾਬ ਦੇ ਰਹਿਣ ਵਾਲੇ ਨੇ ਦੋਵੇਂ ਸਿੱਖ ਭਰਾ। ਮਾਰਕੀਟ ਦੇ ਵਿੱਚ ਪਰਫਿਊਮ ਵੇਚਣ ਵਾਲਿਆਂ ਦੇ ਨਾਲ ਉਹਨਾਂ ਦੀ ਬਹਿਸ ਹੋ ਗਈ ਸੀ। ਮੌਕੇ ਤੇ ਦਿੱਲੀ ਕਮੇਟੀ ਦੇ ਆਗੂ ਵੀ ਪਹੁੰਚੇ ਸਨ। ਤਾਂ ਅਜਿਹੇ ਦੇ ਵਿੱਚ ਇੱਕ ਵੀਡੀਓ ਵੀ ਇਸ ਦੀ ਸਾਹਮਣੇ ਆਈ, ਜਿਸ ਤਰੀਕੇ ਦੇ ਨਾਲ ਮਾਰਕੀਟ ਦੇ ਅੰਦਰ ਸਰੋਜਨੀ ਮਾਰਕੀਟ ਦਾ ਇਹ ਪੂਰਾ ਵਿਵਾਦ ਦੱਸਿਆ ਜਾ ਰਿਹਾ ਹੈ, ਜਿੱਥੇ ਪੰਜਾਬ ਦੇ ਰਹਿਣ ਵਾਲੇ ਦੋ ਸਿੱਖ ਭਰਾ, ਉਹਨਾਂ ਦੇ ਨਾਲ ਕੁੱਟਮਾਰ ਹੋਈ ਔਰ ਉਹਨਾਂ ਦੇ ਪੱਗ ਉਤਾਰਨ ਦੇ ਇਲਜ਼ਾਮ ਨੇ ਕਿ ਪੱਗਾਂ ਦੀ ਬੇਅਦਬੀ ਹੋਈ ਹੈ। ਦੋਨੋਂ ਹੀ ਸਿੱਖ ਭਰਾ ਜੋ ਕਿ ਦਿੱਲੀ ਦੀ ਸਰੋਜਨੀ ਮਾਰਕੀਟ ਦੇ ਵਿੱਚ ਜਿੱਥੇ ਉਹਨਾਂ ਦਾ ਝਗੜਾ ਹੋ ਜਾਂਦਾ ਹੈ, ਪਰਫਿਊਮ ਵੇਚਣ ਵਾਲੇ ਦੇ ਨਾਲ ਬਹਿਸ ਹੁੰਦੀ ਹੈ ਮਾਰਕੀਟ ਦੇ ਅੰਦਰ, ਇਹ ਹੁਣ ਤੱਕ ਦੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ। ਤਾਂ ਮੌਕੇ ਦੇ ਵਿੱਚ ਦਿੱਲੀ ਕਮੇਟੀ ਦੇ ਆਗੂ ਵੀ ਪਹੁੰਚਦੇ ਨੇ ਔਰ ਜਿਸ ਤਰੀਕੇ ਦੇ ਨਾਲ ਇੱਕ ਤੋਂ ਬਾਅਦ ਇੱਕ ਮਾਮਲੇ ਹੁਣ ਸਾਹਮਣੇ ਆ ਰਹੇ ਨੇ। ਹਾਲ ਹੀ ਦੇ ਵਿੱਚ ਰਾਹੁਲ ਗਾਂਧੀ ਦੀ ਤਰਫੋਂ ਜੋ ਧਾਰਮਿਕ ਆਜ਼ਾਦੀ ਨੂੰ ਭਾਰਤ ਅੰਦਰ ਲੈ ਕੇ ਬਿਆਨ ਦਿੱਤਾ ਗਿਆ ਸੀ, ਅਮਰੀਕਾ ਦੇ ਵਿੱਚ ਉਹਨਾਂ ਨੇ ਸਿੱਖਾਂ ਦਾ ਜ਼ਿਕਰ ਕੀਤਾ ਸੀ। ਅਜਿਹੇ ਦੇ ਵਿੱਚ ਹੁਣ ਦੇਸ਼ ਅੰਦਰ ਕੁਝ ਮਾਮਲੇ ਜ਼ਰੂਰ ਸਾਹਮਣੇ ਆ ਰਹੇ ਨੇ। ਇਸ ਤੋਂ ਪਹਿਲਾਂ ਵੀ ਦਿੱਲੀ ਦੇ ਵਿੱਚ ਹੀ ਇੱਕ ਸਿੱਖ ਕਾਲਜ, ਉਸ ਦੇ ਅੰਦਰ ਹੀ ਗੁਰੂ ਤੇਗ ਬਹਾਦਰ ਸਿੱਖ ਕਾਲਜ ਜਿਹੜਾ ਹੈ, ਉਸ ਦੇ ਅੰਦਰ ਇੱਕ ਨੌਜਵਾਨ ਦੀ ਦਸਤਾਰ ਉਤਾਰ ਦਿੱਤੀ ਗਈ ਸੀ, ਉਸ ਦੀ ਬੇਅਦਬੀ ਹੋਈ ਸੀ। ਤਾਂ ਉਸ ਤੋਂ ਬਾਅਦ ਹੁਣ ਦਿੱਲੀ ਦੇ ਵਿੱਚ ਹੀ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਦੋ ਸਿੱਖ ਭਰਾ ਦੱਸੇ ਜਾ ਰਹੇ ਨੇ ਜੋ ਪੰਜਾਬ ਤੋਂ ਬਿਲੋਂਗ ਕਰਦੇ ਨੇ ਔਰ ਉਹਨਾਂ ਦਾ ਇੱਕ ਮਾਰਕੀਟ ਸਰੋਜਨੀ ਮਾਰਕੀਟ ਬੇਹੱਦ ਫੇਮਸ ਦਿੱਲੀ ਦੇ ਵਿੱਚ ਮਾਰਕੀਟ ਹੈ ਔਰ ਉਸ ਮਾਰਕੀਟ ਦੇ ਵਿੱਚ ਦੋਹਾਂ ਭਰਾਵਾਂ ਦੀ ਬਹਿਸ ਜਿਹੜੀ ਹੈ ਉਹ ਇੱਕ ਪਰਫਿਊਮ ਵੇਚਣ ਵਾਲੇ ਦੇ ਨਾਲ ਜਿਹੜੀ ਹੈ ਹੋ ਜਾਂਦੀ ਹੈ। ਮਾਰਕੀਟ ਦੇ ਅੰਦਰ ਪੂਰਾ ਇਹ ਵਿਵਾਦ ਹੁੰਦਾ ਹੈ ਔਰ ਉਸੇ ਦੌਰਾਨ, ਕਿਉਂਕਿ ਇਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਕਿਉਂਕਿ ਲੜਾਈ ਝਗੜਾ ਜਦੋਂ ਹੋਇਆ ਤਾਂ ਉਸ ਦੇ ਵਿੱਚ ਦਸਤਾਰਾਂ ਉਹਨਾਂ ਦੀਆਂ ਉਤਾਰੀਆਂ ਗਈਆਂ, ਇਹ ਇਲਜ਼ਾਮ ਨੇ। ਤਾਂ ਅਜਿਹੇ ਦੇ ਵਿੱਚ ਕਿਉਂਕਿ ਬੇਅਦਬੀ ਦੇ ਨਾਲ ਜੁੜਿਆ ਹੋਇਆ ਮਸਲਾ ਹੈ, ਅਜਿਹੇ 'ਚ ਸਿਆਸਤ ਵੀ ਇਹਨਾਂ ਮਸਲਿਆਂ ਦੇ ਉੱਤੇ ਹੁੰਦੀ ਹੋਈ ਨਜ਼ਰ ਆਉਂਦੀ ਹੈ। ਲੇਕਿਨ ਜੋ ਧਾਰਮਿਕ ਜਥੇਬੰਦੀਆਂ ਨੇ ਉਹਨਾਂ ਦੀ ਤਰਫੋਂ ਜ਼ਰੂਰ ਇਤਰਾਜ਼ ਜਤਾਇਆ ਜਾਂਦਾ ਹੈ, ਸਿੱਖਾਂ ਦੀ ਤਰਫੋਂ ਇਤਰਾਜ਼ ਜਤਾਇਆ ਜਾਂਦਾ ਹੈ, ਕਿਉਂਕਿ ਕਕਾਰਾਂ ਦੇ ਵਿੱਚੋਂ ਜਿਸ ਤਰੀਕੇ ਦੇ ਨਾਲ ਗੁਰੂ ਸਾਹਿਬਾਨ ਦੀ ਤਰਫੋਂ ਬਖਸ਼ਿਸ਼ ਕੀਤੇ ਗਏ ਨੇ ਕਕਾਰ, ਅਜਿਹੇ ਦੇ ਵਿੱਚ ਅਗਰ ਉਹਨਾਂ ਦੀ ਬੇਅਦਬੀ ਹੁੰਦੀ ਹੈ ਤਾਂ ਉਸ ਦੀ ਨਿਖੇਧੀ ਹਰ ਕੋਈ ਫਿਰ ਕਰਦਾ ਹੈ। ਤਾਂ ਦਿੱਲੀ ਦੇ ਵਿੱਚ ਸਿੱਖ ਨੌਜਵਾਨਾਂ ਦੇ ਨਾਲ ਕੁੱਟਮਾਰ ਦਾ ਮਾਮਲਾ ਔਰ ਦਿੱਲੀ ਦੀ ਸਰੋਜਨੀ ਮਾਰਕੀਟ ਦੇ ਵਿੱਚ ਝਗੜਾ ਹੋਇਆ, ਦੋ ਸਿੱਖ ਭਰਾਵਾਂ ਦੀ ਪੱਗ ਉਤਾਰਨ ਦੇ ਇਲਜ਼ਾਮ ਨੇ, ਯਾਨੀ ਪੱਗ ਦੀ ਜਿਹੜੀ ਹੈ ਕੇਸਾਂ ਦੀ ਔਰ ਪੱਗ ਦੀ ਬੇਅਦਬੀ ਹੋਈ ਹੈ। ਮਾਰਕੀਟ ਦੇ ਵਿੱਚ ਪਰਫਿਊਮ ਵੇਚਣ ਵਾਲਿਆਂ ਦੇ ਨਾਲ ਬਹਿਸ ਹੋਈ ਹੈ, ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਔਰ ਮੌਕੇ ਤੋਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਔਰ ਦਿੱਲੀ ਕਮੇਟੀ ਦੇ ਆਗੂ ਵੀ ਇਸ ਪੂਰੇ ਘਟਨਾਕ੍ਰਮ ਤੋਂ ਬਾਅਦ ਮੌਕੇ ਤੇ ਪਹੁੰਚਦੇ ਨੇ। ਇਸ ਤੋਂ ਪਹਿਲਾਂ ਜਦੋਂ ਦਿੱਲੀ ਦੀ ਕਾਲਜ ਦੇ ਵਿੱਚ ਵੀ ਮਾਮਲਾ ਸਾਹਮਣੇ ਆਇਆ ਸੀ, ਜਦੋਂ ਇੱਕ ਸਿੱਖ ਨੌਜਵਾਨ ਉਸ ਦੀ ਦਸਤਾਰ ਉਤਾਰ ਦਿੱਤੀ ਗਈ ਸੀ ਝਗੜੇ ਦੇ ਵਿੱਚ, ਤਾਂ ਉਸ ਸਮੇਂ ਵੀ ਜੋ ਸਿੱਖ ਜਥੇਬੰਦੀਆਂ ਦੇ ਆਗੂ ਨੇ ਉਹ ਉੱਥੇ ਦਿੱਲੀ ਦੇ ਪਹੁੰਚੇ ਔਰ ਆਸ਼ਵਾਸਨ ਦਿੱਤਾ ਗਿਆ। ਉਸ ਮਾਮਲੇ ਦੇ ਵਿੱਚ ਕਾਰਵਾਈ ਵੀ ਹੋਈ, ਗ੍ਰਿਫਤਾਰੀਆਂ ਵੀ ਹੋਈਆਂ ਔਰ ਪਰਚਾ ਵੀ ਦਰਜ ਕੀਤਾ ਗਿਆ ਸੀ। ਤਾਂ ਦਿੱਲੀ ਦੇ ਵਿੱਚ ਸਿੱਖ ਨੌਜਵਾਨਾਂ ਦੇ ਨਾਲ ਇੱਕ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ, ਨਵਾਂ ਇਹ ਮਾਮਲਾ ਹੈ ਔਰ ਦਿੱਲੀ ਦੀ ਸਰੋਜਨੀ ਮਾਰਕੀਟ ਤੋਂ ਪੂਰਾ ਵਿਵਾਦ ਨਿਕਲ ਕੇ ਸਾਹਮਣੇ ਆਇਆ, ਜਿੱਥੇ ਝਗੜਾ ਹੋ ਜਾਂਦਾ ਹੈ। ਦੋ ਸਿੱਖ ਭਰਾਵਾਂ ਦੀ ਪੱਗ ਉਤਾਰਨ, ਕੇਸਾਂ ਦੀ ਬੇਅਦਬੀ ਦਾ ਇਹ ਮਾਮਲਾ, ਇਲਜ਼ਾਮ ਲੱਗੇ ਨੇ ਔਰ ਪੰਜਾਬ ਦੇ ਹੀ ਦੋਨੋਂ ਸਿੱਖ ਭਰਾ ਜਿਹੜੇ ਨੇ ਉਹ ਰਹਿਣ ਵਾਲੇ ਦੱਸੇ ਜਾਂਦੇ ਨੇ। ਮਾਰਕੀਟ ਦੇ ਵਿੱਚ ਪਰਫਿਊਮ ਵੇਚਣ ਵਾਲਿਆਂ ਦੇ ਨਾਲ ਬਹਿਸ ਹੋਈ ਸੀ ਔਰ ਉਸ ਬਹਿਸਬਾਜ਼ੀ ਤੋਂ ਬਾਅਦ ਜਿਹੜੀ ਹੈ ਇਹਨਾਂ ਦੋਹਾਂ ਸਿੱਖ ਭਰਾਵਾਂ ਦੀ ਕੁੱਟਮਾਰ ਹੁੰਦੀ ਹੈ ਔਰ ਇੱਕ ਵੀਡੀਓ ਵੀ ਇਸ ਦੀ ਤਸਵੀਰਾਂ ਸਾਹਮਣੇ ਆਈਆਂ ਨੇ।
ਜਿਸ ਦੇ ਵਿੱਚ ਜਿਹੜਾ ਉਹ ਦੇਖਿਆ ਵੀ ਜਾ ਸਕਦਾ ਕਿ ਬਹਿਸਬਾਜ਼ੀ ਦੇ ਦੌਰਾਨ ਕਿਸ ਤਰੀਕੇ ਦੇ ਨਾਲ ਮਾਰਕੀਟ ਦੇ ਅੰਦਰ ਹਾਲਾਤ ਬਣਦੇ ਨੇ ਔਰ ਇਲਜ਼ਾਮ ਨੇ ਕਿ ਇਹਨਾਂ ਦੋਹਾਂ ਸਿੱਖ ਬੱਚਿਆਂ ਦੀ, ਸਿੱਖ ਨੌਜਵਾਨਾਂ ਦੀ, ਇਹਨਾਂ ਦੀ ਦਸਤਾਰ ਦੀ ਬੇਅਦਬੀ ਹੋਈ ਹੈ, ਕੇਸਾਂ ਦੀ ਬੇਅਦਬੀ ਹੋਈ ਹੈ।
का सरोजनी नगर इलाका, जहां पर दो सिख युवकों के साथ जो है मारपीट का मामला सामने आया है और उनकी जो पगड़ी है वो भी उतारी गई है। हमारे साथ खुद वो जो युवा सिख युवक है मौजूद है। क्या हुआ था आपके साथ अगर बात करें तो?
जी कुछ नहीं जी, वो बेच रहे थे, वो लोग वो बेच रहे थे परफ्यूम जो होते हैं, नकली परफ्यूम थे, वो बेच रहे थे। तो वो हमारे पास आए, हमें बोला कि आपको लेना है। हमने बोला जी हमें नहीं लेना। तो ये जैसे हमने मना किया तो वो साइड में निकल के उसने गाली निकाल दी हमको। तो हमने पहले बोल दिया कि भाई क्या गाली निकाल रहा है तू, तो उसने बोला कि भाई तुम्हें थोड़ी बोल रहा हूँ। फिर थोड़ी देर बाद आगे दूर जाके कहता तुझे ही बोल रहा था, फिर माँ की गाली निकाल दी उसने। बस हमसे सहन नहीं हुआ, मैं और मेरा भाई थे, तो हम लोग बस फिर भाग के उसके पास गए। मैंने बोला कैसे निकाल रहे हो तुम माँ की गाली? कहता अगर आपको लड़ना है तो मुझे 10-15 मिनट दे, मैं बंदे लेके आता हूँ फिर लड़ते हैं। मैंने बोला जा ले आ, हम भी नहीं डरते थे ज़्यादा। वो लेके आया बंदे, तो उसने आते ही हमारे पगड़ियों पे और कॉलर पे हाथ डाल दिया आते ही सीधे। तो जैसे हमारी पगड़ियों पे हाथ लगे, हमने भी अपने हाथ छोड़ने शुरू कर दिए। बट उसमें क्या हुआ कि वो 15-20 जनों को तो हमने रोक लिया, पर और 25 जने आ गए थे। फिर उन 25 जनों ने हमें आके पकड़ लिया। फिर इस वजह से हमें जब हमारे हाथ रोक दिए गए, फिर हमारे मुंह पे घूसड़ मारे गए, ये सब हुआ। तो फिर हमारी पगड़ी उतार दी गई। मेनली क्या हुआ कि हमारी उन्होंने पगड़ी पे हाथ डाला, जब हमें रोक नहीं पा रहे तो हमारी पगड़ी उतार दी उन्होंने।
क्या लगता है कि आज पहली बार इस मार्केट में आए थे, इससे पहले भी आप इस मार्केट में आए हैं?
मैं पहली बार आया था इस मार्केट में, और जैसा मैंने देखा है जी यहाँ पे सही नहीं है जी, मतलब जहाँ तक अभी मुझे पता चला।
ਇਹ ਪਹਿਲੀ ਘਟਨਾ ਨਹੀਂ ਹੋਈ, ਹੁਣੇ 5-4 ਦਿਨ ਪਹਿਲਾਂ ਖਾਲਸਾ ਕਾਲਜ ਦੀ ਵੀ ਘਟਨਾ ਹੋਈ ਆ। ਇਹ ਜਾਣ ਬੁੱਝ ਕੇ ਪਗੜੀ ਤੇ ਕੀਤਾ ਜਾ ਰਿਹਾ ਵਾ। ਅਸੀਂ ਪ੍ਰਸ਼ਾਸਨ ਨੂੰ, ਖਾਸ ਕਰਕੇ ਇਸ ਏਰੀਏ ਦੇ ਦੁਕਾਨਦਾਰ ਸਾਰੇ ਪਰੇਸ਼ਾਨ ਆ ਔਰ ਦੁਕਾਨਦਾਰ ਕਹਿੰਦੇ ਕਿ ਅਸੀਂ ਬਾਰ-ਬਾਰ ਲਿਖ ਕੇ ਦੇ ਚੁੱਕੇ ਆ। ਇਹ ਲੇਡੀਜ਼ ਨੂੰ ਵੀ ਬਿਨਾਂ ਵਜ੍ਹਾ ਸੇ ਪਰੇਸ਼ਾਨ ਕਰਦੇ ਆ ਔਰ ਇੱਥੇ ਗੈਂਗ ਆ, ਕਹਿ ਰਿਹਾ 1000 2000 ਬੰਦੇ ਦਾ ਗੈਂਗ ਆ ਔਰ ਇਹਨਾਂ ਨੂੰ ਹਟਾਉਣ 'ਚ ਪੁਲਿਸ ਕਮਿਸ਼ਨਰ ਬਿਲਕੁਲ ਸਮਰੱਥ ਹੈ।
ਦੇਖੋ, ਇੱਕ ਬੱਚਾ ਪੜ੍ਹਨ ਆਇਆ ਹੋਇਆ, ਉੱਤਰਾਖੰਡ ਤੋਂ ਦਿੱਲੀ ਜਾ ਕੇ ਪੜ੍ਹ ਰਿਹਾ, ਉਹ ਸ਼ਾਮੀ ਕੁਝ ਸ਼ਾਪਿੰਗ ਕਰਨ ਆ ਗਿਆ। ਇਹ ਤੋਂ ਘਟੀਆ ਹਰਕਤ ਕਿਆ ਹੋ ਸਕਦੀ? ਸਿੱਧਾ 20-25 ਬੰਦੇ ਇਕੱਠੇ ਹੋ ਕੇ ਉਹਤੇ ਹਮਲਾ ਕਰ ਰਹੇ। ਉਹ ਹਮਲਾ ਉਹ ਤੇ ਨਹੀਂ ਕੀਤਾ ਗਿਆ, ਉਹ ਪੱਗ ਤੇ ਹਮਲਾ ਕੀਤਾ ਗਿਆ ਹੈਗਾ। ਦਿੱਲੀ ਦੇ ਵਿੱਚ ਤੁਸੀਂ ਇਹ ਦੇਖੋ, ਇਹ ਤੀਜੀ ਚੌਥੀ ਘਟਨਾ, ਹਰ 4-5 ਦਿਨ ਬਾਅਦ ਘਟਨਾ ਹੁੰਦੀ ਹੈ। ਕਿਸੇ ਬੱਚੇ ਦੀ ਪੱਗ ਲਾਹ ਦਿੱਤੀ ਜਾਂਦੀ ਹੈ ਕਿ ਉਹਨੂੰ ਕੁੱਟਿਆ ਜਾਂਦਾ, ਮਾਰਿਆ ਜਾਂਦਾ। ਪਰ ਬੜੀ ਅਫਸੋਸ ਦੀ ਗੱਲ ਹੈ, ਮੇਰਾ ਖਿਆਲ ਹੈ ਬਈ 20 ਜਾਂ 25 ਸਾਲ ਬਾਅਦ ਸਾਡੇ ਜਿਹੜੇ ਕਿ ਘੱਟ ਗਿਣਤੀ ਦੇ ਚੇਅਰਮੈਨ ਸਰਦਾਰ ਲਾਲਪੁਰਾ ਜੀ ਖੁਦ ਸਰਦਾਰ ਹੈ, ਬਹੁਤ ਹੀ ਬੁੱਧੀਮਾਨ ਸਿੱਖ ਹੈ, ਉਹਨਾਂ ਨੂੰ ਇਹ ਚੀਜ਼ 'ਤੇ ਬਹੁਤ ਹੀ ਜ਼ਿਆਦਾ ਸੰਘਰਸ਼ ਕਰਨਾ ਚਾਹੀਦਾ, ਲੈਣਾ ਚਾਹੀਦਾ। ਦੇਖੋ, ਅੱਜ ਇਹ ਘਟਨਾਵਾਂ ਹੋ ਰਹੀਆਂ, ਪੱਗਾਂ ਉਤਰ ਰਹੀਆਂ, ਕੱਲ੍ਹ ਨੂੰ ਕਤਲ ਵੀ ਹੋਣੇ ਆ। ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਆ, ਇਹਦਾ ਸਭ ਤੋਂ ਸਖਤ ਸਖਤ ਕਾਰਵਾਈ ਕੀਤੀ ਜਾਵੇ।
तो बिल्कुल सख्त कार्रवाई की मांग कर रहे हैं और साथ ही साथ सख्त कानून की मांग भी ये लोग करते हुए नजर आ रहे हैं।
ਤਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਡੇ ਨਾਲ ਕੁਲਦੀਪ ਸਿੰਘ ਸਾਨੀ ਜੁੜ ਚੁੱਕੇ ਨੇ। ਸਾਨੀ ਸਾਹਿਬ, ਇੱਕ ਤੋਂ ਬਾਅਦ ਇੱਕ ਮਾਮਲੇ ਦਿੱਲੀ ਤੋਂ ਸਾਹਮਣੇ ਆ ਰਹੇ ਨੇ। ਸਿੱਖ ਦੋ ਭਰਾ, ਉਹਨਾਂ ਦੇ ਦਸਤਾਰ ਦੀ, ਉਹਨਾਂ ਦੇ ਕੇਸਾਂ ਦੀ ਬੇਅਦਬੀ ਹੋਈ ਹੈ। ਤੁਹਾਡਾ ਰਿਐਕਸ਼ਨ ਚਾਹਾਂਗੇ ਔਰ ਕਿਸ ਤਰੀਕੇ ਦੇ ਨਾਲ ਕਾਰਵਾਈ ਹੋ ਰਹੀ ਹੈ?
ਇਸ ਤਰ੍ਹਾਂ ਜੀ, ਇਹ ਬੱਚੇ ਪਰਚੇਸਿੰਗ ਕਰਨ ਆਏ ਸੀ, ਹੈ ਤੇ ਪੰਜਾਬ ਦੇ, ਤੇ ਇੱਥੇ ਨੋਇਡਾ ਵਿੱਚ ਬੀਟੈਕ ਕਰ ਰਹੇ ਹੈਗੇ ਨੇ, ਕੋਰਸ ਕਰ ਰਹੇ ਨੇ, ਆਪਣੀ ਫੈਮਿਲੀ ਦੇ ਨਾਲ ਆਏ ਸੀ।
ਜੀ ਜੀ।
ਤੇ ਬੜੀ ਬਦਤਮੀਜ਼ੀ ਕੀਤੀ ਇਹਨਾਂ ਨੇ। ਬੋਡੀ ਹੋਕਰ ਜਿਹੜਾ ਹੱਥ ਤੇ ਸਮਾਨ ਰੱਖ ਕੇ ਰੱਖਦੇ ਨੇ, ਵੇਚਦੇ ਹੈਗੇ ਨੇ।
ਜੀ।
ਤੇ ਸਰੋਜਨੀ ਨਗਰ ਮਾਰਕੀਟ ਦਾ ਮੈਂ ਪ੍ਰੈਜ਼ੀਡੈਂਟ ਵੀ ਰਿਹਾ ਹੈਗਾ ਤੇ ਹੋਈ ਤੇ ਬਹੁਤ ਜ਼ਿਆਦਾ ਜ਼ਿਆਦਤੀ ਹੈ, ਕਿਉਂਕਿ ਅਗਰ ਕੋਈ ਕਸਟਮਰ ਨੂੰ ਰੇਟ ਵੀ ਪੁੱਛ ਰਿਹਾ ਹੈ ਤੇ ਉਹਦੇ ਨਾਲ ਗਲੇ ਪੈਂਦੇ ਨੇ ਇਹ ਲੋਕ ਜਿਹੜੇ ਬੋਡੀ ਹੋਕਰ ਪਰਫਿਊਮ ਵਗੈਰਾ, ਜਾਲੀ ਪਰਫਿਊਮ ਵੇਚਦੇ ਨੇ।
ਜੀ।
ਤੇ ਬੱਚਿਆਂ ਨੇ ਮਨਾ ਕਰਤਾ ਕਿ ਅਸੀਂ ਨਹੀਂ ਲੈਣੀ, ਤੇ ਉਹਨਾਂ ਨੇ ਕੋਈ ਗਾਲੀ ਕੱਢੀ ਉਹ ਬੱਚਿਆਂ ਨੂੰ, ਜਿਹੜੇ ਐਜ਼ ਅ ਕਸਟਮਰ, ਕਸਟਮਰ ਇੱਕ ਰੱਬ ਦਾ ਰੂਪ ਹੁੰਦੇ ਨੇ, ਅਸੀਂ ਦੁਕਾਨਦਾਰ ਆਦਮੀ ਆ, ਤੇ ਉਹਨਾਂ ਨਾਲ ਬਦਤਮੀਜ਼ੀ ਇੰਨੀ ਕੀਤੀ ਤੇ ਉਹ ਮੁੰਡੇ ਬੱਚੇ ਨੇ ਰਿਐਕਟ ਕੀਤਾ ਤੇ ਉਹਦੇ ਸਿੱਧਾ ਦਸਤਾਰ ਤੇ ਪਗੜੀ ਤੇ ਹੱਥ ਪਾਇਆ ਉਹਨਾਂ ਨੇ। ਤੇ ਉਹ ਬੱਚੇ ਜਿਹੜੇ ਇਕੱਲੇ ਸੀ ਦੋ ਜਣੇ ਫੈਮਿਲੀ ਦੇ ਨਾਲ, ਉਹ 35-40 ਦੇ ਕਰੀਬ ਆ ਕੇ ਉਹਨਾਂ ਦਾ ਪਿੱਛੋਂ ਹੱਥ ਬੰਨ੍ਹ ਕੇ ਤੇ ਉਹਨਾਂ ਨੇ ਸਿੱਧਾ ਉਹਨਾਂ ਨੂੰ ਮਾਰਨਾ ਸ਼ੁਰੂ ਕੀਤਾ। ਇੱਕ ਬੱਚੇ ਦੇ ਤੇ ਹੋਠਾਂ ਤੇ ਵੀ ਲੱਗਿਆ ਔਰ ਨੱਕ ਦੀ ਵੀ ਇੰਜਰੀ ਹੋਈ ਹੈ। MRI CT scan ਹੋਇਆ ਉਹਦਾ, ਉਹਦੀ ਰਿਪੋਰਟ ਅੱਜ ਆਏਗੀ, ਯਾਨੀ ਕੱਲ ਹੋਇਆ ਸੀ ਸਫਦਰਜੰਗ ਹਸਪੀਟਲ ਵਿੱਚ।
ਜੀ।
ਤੇ ਅਸੀਂ ਤੇ ਸਿਰਫ ਡਿਮਾਂਡ ਇਹ ਕਰਦੇ ਹਾਂ ਪੁਲਿਸ ਦੇ ਨਾਲ ਕਿ ਬਈ ਇਹੋ ਜਿਹੀ ਜ਼ਿਆਦਤੀ ਜਿਹੜੀ ਸਿੱਖਾਂ ਨਾਲ ਹੋ ਰਹੀ ਹੈ ਬਿਲਕੁਲ ਬੰਦ ਕੀਤੀ ਜਾਏ, ਸਖਤ ਕਾਨੂੰਨ ਬਣਾਇਆ ਜਾਏ ਜਿਹਦੇ ਹਿਸਾਬ ਨਾਲ ਕਿ ਸਾਡੇ ਕੇਸ, ਪੱਗ, ਕੜਾ, ਕਿਰਪਾਨ ਸੇਫ ਰਹੇ, ਉਹਦੇ 'ਚ ਕੋਈ ਦਿੱਕਤ ਨਾ ਆਏ। ਬੱਚੇ ਤੇ ਇੱਕ ਐਜ਼ ਏ ਕਸਟਮਰ ਆਏ ਸੀ ਤੇ ਉਹਨਾਂ ਨਾਲ 35-40 ਮੁੰਡੇ ਜਿਹੜੇ ਹੈਗੇ ਨੇ ਬਦਮਾਸ਼ ਟਾਈਪ, ਸਾਡੇ ਸਰੋਜਨੀ ਨਗਰ ਮਾਰਕੀਟ ਵਿੱਚ ਹੱਥ ਤੇ ਸਮਾਨ ਬਹੁਤ ਵੇਚਦੇ ਹੈਗੇ ਨੇ।
ਜੀ।
ਕਸਟਮਰ ਜਿਹੜਾ ਵਰਲਡ ਫੇਮਸ ਸਰੋਜਨੀ ਨਗਰ ਮਾਰਕੀਟ ਹੈਗੀ, ਇੱਥੇ ਦੂਰੋਂ ਦੂਰੋਂ ਕਸਟਮਰ ਆਉਂਦੇ ਨੇ, ਹਰ ਸਟੇਟ ਦੇ ਆਉਂਦੇ ਨੇ, ਲੇਕਿਨ ਪੰਜਾਬ ਦੇ ਮੁੰਡਿਆਂ ਨਾਲ ਐਵੇਂ ਜ਼ਿਆਦਤੀ ਕਰਨਾ ਔਰ ਜਿਹਦੇ ਵਿੱਚ ਕਿ ਇੱਕ ਸਰੋਜਨੀ ਨਗਰ ਦਾ ਮਾਰਕੀਟ ਦਾ ਪ੍ਰੈਜ਼ੀਡੈਂਟ ਵੀ ਸਿੱਖ ਰਿਹਾ ਹੋਏ।
ਜੀ।
ਹੁਣ ਵੀ ਸਾਡੀ ਐਸੋਸੀਏਸ਼ਨ ਵਿੱਚ ਵਾਈਸ ਪ੍ਰੈਜ਼ੀਡੈਂਟ ਜਿਹੜੇ ਨੇ ਉਹ ਵੀ ਸਿੱਖ ਹੀ ਹੈਗੇ ਨੇ, ਸਰਦਾਰ ਸੁਰਜੀਤ ਸਿੰਘ ਜੀ। ਅਸੀਂ ਆਪਣਾ DCP ਸਾਹਿਬ ਨਾਲ ਵੀ ਗੱਲ ਕੀਤੀ ਔਰ ਸਿਰਸਾ ਜੀ ਔਰ ਕਾਹਲੋਂ ਸਾਹਿਬ ਨਾਲ ਵੀ ਅਸੀਂ ਉਹਨਾਂ ਨੂੰ ਮੈਸੇਜ ਕੀਤਾ ਹੈਗਾ ਕਿ ਵੀ ਇਸ ਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਏ। ਪੁਲਿਸ ਨੇ ਵੀ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਉਹ ਬੰਦੇ ਜਿਹੜੇ ਕਲਪ੍ਰੀਟ ਸੀ ਉਹਨਾਂ ਨੂੰ ਅਰੈਸਟ ਕਰਾਂਗੇ, ਆਇਡੈਂਟੀਫਾਈ ਹੋ ਗਏ ਨੇ ਔਰ ਉਹਨਾਂ ਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਏਗੀ।
ਸਾਨੀ ਸਾਹਿਬ, ਜਦੋਂ ਤੁਹਾਨੂੰ ਯਾਦ ਹੋਏਗਾ ਅਮਰੀਕਾ ਦੇ ਵਿੱਚ ਰਾਹੁਲ ਗਾਂਧੀ ਨੇ ਬਿਆਨ ਦਿੱਤਾ ਸੀ ਸਿੱਖਾਂ ਨੂੰ ਲੈ ਕੇ, ਧਾਰਮਿਕ ਆਜ਼ਾਦੀ ਦਾ ਬੇਸ਼ੱਕ ਉਹ ਮੁੱਦਾ ਸੀ। ਉਸ ਤੋਂ ਬਾਅਦ ਜਦੋਂ ਹੁਣ ਕੇਸ ਸਾਹਮਣੇ ਆ ਰਹੇ ਨੇ, ਸ਼ੁਰੂਆਤ ਦੇ ਵਿੱਚ ਤਾਂ ਰਾਹੁਲ ਗਾਂਧੀ ਦੇ ਬਿਆਨ ਨੂੰ ਲੈ ਕੇ ਇਤਰਾਜ਼ ਬਹੁਤ ਲੋਕਾਂ ਨੇ ਜਤਾਇਆ, ਲੇਕਿਨ ਹੁਣ ਜਦੋਂ ਕੇਸ ਸਾਹਮਣੇ ਆ ਰਹੇ ਨੇ, ਤੁਸੀਂ ਹੁਣ ਉਸ ਬਿਆਨ ਦੇ ਨਾਲ ਕਿਤੇ ਨਾ ਕਿਤੇ ਸਹਿਮਤ ਹੋ?
ਨਹੀਂ, ਇਸ ਤਰ੍ਹਾਂ ਮੈਡਮ ਕਿ ਦੇਖੋ, ਇੱਕ ਰਾਜਨੀਤੀ ਅਲੱਗ ਪੋਰਸ਼ਨ ਹੈਗਾ, ਇਹ ਅਲੱਗ ਹੈਗਾ।
ਜੀ।
ਸਰੋਜਨੀ ਨਗਰ ਮਾਰਕੀਟ ਵਿੱਚ ਅਸੀਂ ਜਿਹੜੀ ਸਰੋਜਨੀ ਨਗਰ ਮਾਰਕੀਟ ਹੈ ਰਫੂਜੀ ਮਾਰਕੀਟ ਹੈ, ਅਸੀਂ ਪਾਕਿਸਤਾਨ ਤੋਂ ਉਜੜ ਕੇ ਇੱਧਰ ਆਏ ਸੀ ਔਰ ਬਹੁਤ ਅੱਛਾ ਭਾਈਚਾਰਾ ਹੈ।
ਜੀ।
ਮੈਂ 70 ਸਾਲ ਵਿੱਚ ਅੱਜ ਤੱਕ ਸਰੋਜਨੀ ਨਗਰ ਮਾਰਕੀਟ ਦਾ ਹੈ ਕਦੀ ਕੋਈ ਕੇਸ ਨਹੀਂ ਹੋਇਆ। 84 ਬਲਕਿ ਨੌਨ ਸਿੱਖ ਜਿਹੜੇ ਸਾਡੇ ਸਹਿਜਧਾਰੀ ਭਰਾ ਹੈਗੇ ਨੇ, ਉਹਨਾਂ ਨੇ ਸੇਫ ਕੀਤਾ, ਸਾਨੂੰ ਬਚਾਇਆ ਆਪਣੇ ਘਰਾਂ 'ਚ ਰੱਖ ਕੇ, ਕਿਉਂਕਿ ਮੇਰੀ ਦੁਕਾਨ ਤੇ ਵੀ ਅਟੈਕ ਹੋਇਆ ਸੀ ਗਲਤ ਫਹਿਮੀ ਦੀ ਵਜ੍ਹਾ ਨਾਲ। ਸਾਡੇ ਫਾਦਰ ਪੇਸ਼ੈਂਟ ਸੀ ਬੀਪੀ ਔਰ ਸ਼ੂਗਰ ਦੇ, ਉਹਨਾਂ ਨੇ ਬਿਸਕੁਟ ਖਾਏ ਤੇ ਉਹਨਾਂ ਨੇ ਅਫਵਾਹ ਉਡਾ ਦਿੱਤੀ ਸਾਡੇ ਕਿ ਬਈ ਇਹਨਾਂ ਨੇ ਮਿਠਾਈਆਂ ਵੰਡੀਆਂ ਇੰਦਰਾ ਦੇ ਦੁਕਾਨ ਤੇ, ਜਦਕਿ ਐਸੀ ਕੋਈ ਗੱਲ ਨਹੀਂ ਸੀ, ਤੇ ਸਾਨੂੰ ਸੇਫ ਕੀਤਾ। ਇਹ ਹੁਣ ਕਹਿਣਾ ਕਿ ਬਈ ਸਿੱਖਾਂ ਦੀ ਅਨਸੇਫ ਹੈਗੇ ਨੇ, ਮੈਨੂੰ ਨਹੀਂ ਲੱਗਦਾ, ਕਿਉਂਕਿ 80 95% ਜਿਹੜੇ ਨੇ ਸਾਡੇ ਸਰੋਜ ਨਗਰ ਮਾਰਕੀਟ ਵਿੱਚ ਸਹਿਜਧਾਰੀ ਹੈਗੇ ਨੇ। ਅਸੀਂ 8-10 ਘਰ ਹੀ ਹੈਗੇ ਸਿੱਖਾਂ ਦੇ, ਕੋਈ ਐਸੀ ਗੱਲ ਨਹੀਂ ਹੈਗੀ। ਮੈਂ ਦਿੱਲੀ ਗੁਰਦੁਆਰਾ ਕਮੇਟੀ ਦਾ ਮੈਂਬਰ ਵੀ ਰਿਹਾ ਹੈਗਾ ਤੇ ਐਸੀ ਕੋਈ ਗੱਲ ਨਹੀਂ ਹੈਗੀ। ਬਿਆਨ ਦੇਣਾ ਮੈਨੂੰ ਨਹੀਂ ਪਤਾ ਉਹਨਾਂ ਨੇ ਹੁਣ ਕਿਸ ਕਾਰਨ ਔਰ ਕਿਵੇਂ ਦਿੱਤਾ ਬਿਆਨ। ਬਾਕੀ ਇਹ ਇਨਸੀਡੈਂਟ ਤੇ ਵੱਧ ਰਿਹਾ ਸੀ ਕਿ ਜਿਵੇਂ ਇਹ ਚੀਜ਼ਾਂ ਤੇ ਠੱਲ ਲਾਣੀ ਚਾਹੀਦੀ ਹੈਗੀ। ਬੱਚੇ ਅਗਰ ਕਿਸੇ ਐਗਜ਼ਾਮ ਵਿੱਚ ਬੈਠਦੇ ਨੇ ਤੇ ਕੜਾ ਨਹੀਂ ਪਾ ਸਕਦੇ, ਤੁਸੀਂ ਕਿਰਪਾਨ ਉਤਾਰ ਕੇ ਜਾਓ। ਹੁਣ ਮੈਂ ਵੀ ਅਗਰ ਕਿਸੇ ਜਗ੍ਹਾ ਜਾਂਦਾ ਤੇ ਪਹਿਲੇ ਸਿੱਧਾ, ਮੈਂ ਅੰਮ੍ਰਿਤਧਾਰੀ ਹੈਗਾ, ਗੁਰਸਿੱਖ ਹੈਗਾ, ਤੇ ਉਹ ਜਿੱਥੇ ਵੀ ਕੋਈ ਚੈਕਿੰਗ ਹੁੰਦੀ ਹੈ ਤੇ ਕਿਰਪਾਨ ਦਾ ਮੁੱਦਾ ਉਠਾ ਲੈਂਦੇ ਨੇ ਵੀ ਇਹ ਵੱਡੀ ਹੈ ਜਾਂ ਛੋਟੀ ਹੈ, ਜਦਕਿ ਉਹ ਦੇਖਦੇ ਨੇ ਪੁਲਿਸ ਵਾਲੇ ਕਿ ਹੈ ਤੇ ਕਿਰਪਾਨ ਨਾਰਮਲ ਜੀ ਛੋਟੇ, ਲੇਕਿਨ ਉਹ ਬਸ ਕੋਈ ਨਾ ਕੋਈ ਕਿੰਤੂ ਪਰੰਤੂ ਕਰਦੇ ਹੈਗੇ ਨੇ। ਲੋਕਾਂ ਵਿੱਚ ਸਾਨੂੰ ਇੱਕ ਪ੍ਰਚਾਰ ਕਹਿ ਕੇ ਜਾਂ ਇੱਕ ਸਰਕਾਰ ਨੂੰ ਚਾਹੀਦਾ ਇੱਕ ਸਖਤ ਕਾਨੂੰਨ ਬਣਾਏ ਕਿ ਅਗਰ ਸਿੱਖਾਂ ਦੀ ਪਗੜੀ ਔਰ ਕੜਾ ਕਿਰਪਾਨ ਦੇ ਉੱਤੇ ਅਗਰ ਕੋਈ ਕਿਸੇ ਨੂੰ ਐਲੀਗੇਸ਼ਨ ਲਗਾਉਂਦੇ ਨੇ ਜਾਂ ਉਲਟਾ ਸਿੱਧਾ ਬੋਲਦੇ ਨੇ ਤੇ ਇਹ ਕਾਰਵਾਈਆਂ ਬੰਦ ਕਰਾਉਣੀ ਚਾਹੀਦੀਆਂ, ਕੋਈ ਕਾਨੂੰਨ ਲਿਆ ਕੇ, ਜਿਵੇਂ ਕਿ ਕੋਈ ਅੱਗੇ ਕੋਈ ਹਿੰਮਤ ਨਾ ਕਰੇ ਕਿ ਐਵੇਂ ਜੇ ਹੱਥ ਪਾਉਣ ਦੀ ਸਿੱਖਾਂ ਦੇ, ਕਿਉਂਕਿ ਦੇਖੋ ਸਾਡਾ ਇੱਕ ਸੈਂਟੀਮੈਂਟਲ ਹੈ ਕਿ ਬਈ ਸੈਂਟੀਮੈਂਟ ਨੇ ਕਿ ਬਈ ਇਹ ਚੀਜ਼ਾਂ ਪੱਗਾਂ ਤੇ ਹੱਥ ਪਾਣਾ, ਕੜੇ ਤੇ ਹੱਥ ਪਾਣਾ, ਕਿਰਪਾਨ ਤੇ ਹੱਥ ਪਾਣਾ, ਇਹ ਗਲਤ ਹੈਗਾ। ਇਹ ਚੀਜ਼ ਨੂੰ ਕਿਸੇ ਤਰੀਕੇ ਰੋਕਣਾ ਚਾਹੀਦਾ ਸਖਤ ਕਾਨੂੰਨ ਲਿਆ ਕੇ।
ਸਾਹਨੀ ਸਾਹਿਬ, ਇੱਕ ਲਾਸਟ ਸਵਾਲ, ਹੁਣ ਇਸ ਕੇਸ ਦੇ ਵਿੱਚ ਕਿਸ ਤਰੀਕੇ ਦੀ ਕਾਰਵਾਈ ਦੀ ਤੁਸੀਂ ਮੰਗ ਕਰਦੇ ਹੋ ਜਾਂ ਫਿਰ ਕਾਰਵਾਈ ਦੇ ਲਈ ਕੀ ਕੋਈ ਤੁਹਾਡੇ ਪੱਧਰ ਦੇ ਉੱਤੇ ਜਿਹੜਾ ਹੈ ਕੋਈ ਐਕਸ਼ਨ ਲਿਆ ਜਾਏਗਾ?
ਨਹੀਂ, ਇਹ ਤੇ ਸਾਨੂੰ ਆਸ਼ਵਾਸਨ ਦਿੱਤਾ ਹੈ ਸਰੋਜ ਨਗਰ ਦੇ, ਕਿਉਂਕਿ ਡੀਸੀਪੀ ਤੱਕ ਜਦ ਗੱਲ ਪਹੁੰਚ ਗਈ ਸਾਰੇ ਦਿੱਲੀ ਮੀਡੀਆ ਦੇ ਥਰੂ ਜਾਂ ਵੈਸੇ ਵੀ, ਤੇ ਐਸਐਚਓ ਨੇ ਸਪੈਸ਼ਲ ਇੱਕ ਉਹ ਬੰਦੇ ਅਰੈਸਟ ਕਰਨ ਦੇ ਸਾਨੂੰ ਪ੍ਰੋਮਿਸ ਦਿੱਤਾ ਹੈ ਕਿ ਅਗਰ ਇਹ ਬੱਚੇ ਸਟੂਡੈਂਟ ਨੇ, ਅਗਰ ਕਿਸੇ ਕਾਰਵਾਈ ਤੋਂ ਡਰਦੇ ਨੇ ਕਿ ਬਈ ਇੱਕ ਅਸੀਂ ਕੋਰਟ ਕਚਹਿਰੀ ਦੇ ਚੱਕਰ ਨਹੀਂ ਲਗਾਣੇ, ਕਿਉਂਕਿ ਉਹ ਤੇ ਬੇਸਿਕਲੀ ਪੜ੍ਹਨ ਆਏ ਨੇ ਦਿੱਲੀ 'ਚ, ਬੀਟੈਕ ਦਾ ਕੋਰਸ ਕਰ ਰਹੇ ਨੇ, ਨੋਇਡਾ ਕੋਈ ਕਾਲਜ ਵਿੱਚ ਹੈਗਾ, ਤੇ ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਅਰੈਸਟ ਕਰਾਂਗੇ ਔਰ ਬੰਦ ਵੀ ਕਰਾਂਗੇ ਇਹਨਾਂ ਨੂੰ, ਜੋ ਬਣਦੀ ਕਾਰਵਾਈ ਉਹ ਵੀ ਕਰਾਂਗੇ ਅਗਰ ਇਹ ਕੰਪਲੇਂਟ ਨਹੀਂ ਵੀ ਲਿਖਦੇ, ਕਿਉਂਕਿ ਉਹਨਾਂ ਕੋਲ CCTV ਫੁਟੇਜ ਆ ਗਈਆਂ ਹੈਗੀਆਂ ਜਿਹਦੇ 'ਚ ਉਹ ਮਾਰ ਰਹੇ ਨੇ ਉਹਨਾਂ ਨੂੰ, ਬੱਚਿਆਂ ਨੂੰ, ਔਰ ਤੇ ਉਹ ਕਾਰਵਾਈ ਕਰਨ ਦਾ ਉਹਨਾਂ ਨੇ ਆਸ਼ਵਾਸਨ ਦਿੱਤਾ। ਅੱਜ ਅਸੀਂ ਦੇਖਦੇ ਹਾਂ, ਕਿਉਂਕਿ ਉਹਨਾਂ ਦੀ MRI ਔਰ CT scan ਜੋ ਵੀ ਹੋਇਆ ਉਹਨਾਂ ਦਾ, ਉਹਦੇ ਹਿਸਾਬ ਨਾਲ ਕੀ ਰਿਪੋਰਟ ਆਉਂਦੀ ਹੈ, ਸਾਡੇ ਜਥੇਬੰਦੀਆਂ ਦਿੱਲੀ ਦੀ ਨੇ ਉਹ ਐਕਸ਼ਨ ਲੈਣ ਲਈ ਔਰ ਪ੍ਰੈਸ਼ਰ ਪੂਰਾ ਬਣਾਵਾਂਗੇ ਕਿ ਕੋਈ ਕਿਸੇ ਤਰੀਕੇ ਦੀ ਉਹ ਢਿੱਲ ਨਾ ਵਰਤਾਏ ਦਿੱਲੀ ਪੁਲਿਸ, ਕਾਰਵਾਈ ਕਰਨਗੇ।
ਠੀਕ ਹੈ ਸਾਨੀ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ। ਤਾਂ ਦਿੱਲੀ ਦੀ ਸਰੋਜਨੀ ਮਾਰਕੀਟ ਦਾ ਇਹ ਪੂਰਾ ਵਿਵਾਦ ਹੈ, ਜਿੱਥੇ ਦੋ ਸਿੱਖ ਭਰਾ, ਉਹਨਾਂ ਦੇ ਪੱਗ ਦੀ ਬੇਅਦਬੀ ਔਰ ਕੇਸਾਂ ਦੀ ਬੇਅਦਬੀ ਹੋਈ ਹੈ। ਝਗੜਾ ਦਰਅਸਲ ਹੁੰਦਾ ਹੈ, ਇੱਕ ਵਿਵਾਦ ਸ਼ੁਰੂ ਹੋ ਜਾਂਦਾ ਹੈ। ਪਰਫਿਊਮ ਵੇਚਣ ਵਾਲੇ ਲੜਕੇ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਨਾਲ ਇਹ ਪੂਰਾ ਵਿਵਾਦ ਸ਼ੁਰੂ ਹੋਇਆ। ਗਾਲੀ ਗਲੋਚ ਤੋਂ ਸ਼ੁਰੂਆਤ ਹੁੰਦੀ ਹੈ, ਲੇਕਿਨ ਫਿਰ ਉਸ ਤੋਂ ਬਾਅਦ ਹੋਰ ਜ਼ਿਆਦਾ ਜਿਹੜੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਉੱਥੇ ਪਹੁੰਚ ਜਾਂਦੇ ਨੇ ਔਰ ਫਿਰ ਇਹਨਾਂ ਨੌਜਵਾਨਾਂ ਦੇ ਨਾਲ ਕੁੱਟਮਾਰ ਹੁੰਦੀ ਹੈ ਔਰ ਪੱਗ ਤੇ ਕੇਸਾਂ ਦੀ ਬੇਅਦਬੀ, ਇਸ ਦੇ ਇਲਜ਼ਾਮ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੁਣ ਕਾਨੂੰਨੀ ਕਾਰਵਾਈ ਵੀ ਸ਼ੁਰੂ ਹੋ ਚੁੱਕੀ ਹੈ।